ਜਿਹੜਾ ਪੁਤਲਾ ਸਾੜਿਆ ਗਿਆ, ਕਿਸ ਮੋਟਿਵ ਨਾਲ ਸਾੜਿਆ ਗਿਆ?
ਤੋ ਅੱਜ ਜੋ ਪੁਤਲਾ ਭਗਵੰਤ ਮਾਨ ਜੀ ਦਾ ਸਾੜਿਆ, ਉਹਨਾਂ ਦੀ ਇੰਨੀ ਗੰਦੀ ਸੋਚ ਆ ਔਰ ਗੰਦੀ ਸਮਝ ਆ ਉਹਨਾਂ ਦੀ, ਔਰ ਦੇਸ਼ ਦੇ ਪ੍ਰਤੀ ਔਰ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਦੇ ਪ੍ਰਤੀ, ਔਰ ਮੋਦੀ ਜੀ ਦੀ ਛਵੀ ਬਹੁਤ ਉੱਚੀ ਪੂਰੇ ਵਰਲਡ ਦੇ ਵਿੱਚ ਛਾਏ ਹੋਏ ਆ, ਔਰ ਇਹਨਾਂ ਤੋਂ ਇਹ ਦੇਖ ਨਹੀਂ ਸਕਦੇ, ਜਰ ਨਹੀਂ ਹੋ ਰਿਹਾ ਉਹਨਾਂ ਦੀ ਇਸ ਛਵੀ ਨੂੰ। ਔਰ ਦੇਸ਼ ਸਾਡਾ ਬਹੁਤ ਤਰੱਕੀਆਂ ਤੇ ਜਾ ਰਿਹਾ ਆ, ਔਰ ਇਸ ਬੰਦੇ ਨੇ ਜਿਹੜਾ ਕਿ ਆਪ ਦੇਸ਼ ਦੀ, ਇਹਨਾਂ ਦੀ ਪੰਜਾਬ ਸਰਕਾਰ ਦੀ, ਕੇਜਰੀਵਾਲ ਦੀ ਕਠਪੁਤਲੀ ਬਣਿਆ ਆ, ਉਹ ਗੰਦੀ ਸ਼ਬਦਾਵਲੀ ਜੋ ਪ੍ਰਧਾਨ ਮੰਤਰੀ ਪ੍ਰਤੀ ਬੋਲ ਰਿਹਾ ਆ, ਕਦੀ ਕਹਿ ਰਿਹਾ ਹੈ ਕਿ ਵਿਦੇਸ਼ ਜਾਂਦੇ ਆ ਔਰ 10-10 ਹਜ਼ਾਰ ਦੇ ਵਿੱਚ ਜਾ ਕੇ ਆਪਣਾ ਮਾਨ ਸਨਮਾਨ ਕਰ ਰਹੇ ਆ ਔਰ ਆਪਣੇ ਆਪ ਨੂੰ ਉੱਚਾ ਦਿਖਾਉਂਦੇ ਆ। ਇਸ ਬੰਦੇ ਦੀ ਇੰਨੀ ਗੰਦੀ ਸ਼ਬਦਾਵਲੀ, ਮਾੜੀ ਸੋਚ ਆ। ਅੱਜ ਜੋ ਪੰਜਾਬ ਸਰਕਾਰ ਜਿਹੜਾ ਕਿ ਰਾਜ ਕਰ ਰਹੀ ਹੈ, ਜਿਸ ਪ੍ਰਤੀ ਵਾਅਦਿਆਂ ਦੇ ਪ੍ਰਤੀ ਉਹਨਾਂ ਨੇ ਰਾਜ ਕੀਤਾ ਸੀ, ਅੱਜ ਉਹ ਜਿਹੜੇ ਵਾਅਦੇ ਆ ਉਹ ਪੂਰੇ ਨਹੀਂ ਹੋਏ। ਔਰ ਜੇ ਕਹੀਏ ਨਸ਼ਾ ਆ, ਨਸ਼ਾ ਵੀ ਅੱਜ ਬਹੁਤ ਇਸ ਪੰਜਾਬ ਦੇ ਵਿੱਚ ਹਜੇ ਵੀ ਵਿਕ ਰਿਹਾ ਆ। ਤੁਸੀਂ ਦੇਖਿਆ ਹੋਣਾ ਆ, ਪਿਛਲੇ ਹਫਤੇ 3-4 ਦਿਨ ਕਾਫੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹੜੇ ਕਿ ਪਿੰਡ ਡੈਣ ਪਿੰਡ ਦੇ ਵਿੱਚ ਸਰਪੰਚ ਦਾ ਬੇਟਾ ਮਰ ਗਿਆ। ਉਹਦੇ ਘਰ ਵਾਲੀ ਸਰਪੰਚ ਹੋਣ ਦੇ ਨਾਤੇ ਵੀ ਔਰ ਆਮ ਪਾਰਟੀ ਨਾਲ ਜੁੜੇ ਹੋਣ ਦੇ ਨਾਤੇ ਵੀ ਉਹ ਜਿਹੜਾ ਕਿ ਨਸ਼ਾ ਬੰਦ ਨਹੀਂ ਕਰ ਸਕੇ। ਇਹ ਬੰਦੇ ਜਿਹੜੇ ਆ ਆਪ ਕੁਝ ਕਰਨ ਜੋਗੇ ਨਹੀਂ ਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾੜਾ ਚੰਗਾ ਬੋਲ ਰਹੇ ਆ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਭਗਵੰਤ ਮਾਨ ਜੀ ਦਾ ਪੁਤਲਾ ਸਾੜਿਆ ਆ। ਅੱਜ ਜੋ ਜਿਹੜੇ ਕਿ ਨਸ਼ਿਆਂ ਦੇ ਪ੍ਰਤੀ ਜਾਂ ਹੋਰ ਪ੍ਰਤੀ ਆ, ਇਹਨਾਂ ਤੋਂ ਕੁਝ ਵੀ ਪੰਜਾਬ ਦੇ ਵਿੱਚ ਹੋਇਆ ਨਹੀਂ ਹੈ। ਜਿਹੜੇ ਵਾਅਦੇ ਕੀਤੇ ਸੀ ਹਜ਼ਾਰ ਹਜ਼ਾਰ ਰੁਪਈਆ, ਉਹ ਵੀ ਨਹੀਂ ਦੇ ਰਹੇ। ਹੁਣ ਇੱਕ ਹੋਰ ਮਸਲਾ ਲਿਆ ਰਹੇ ਆ, ਜਿਹੜੇ ਕਿ ਕਿਸਾਨਾਂ ਤੋਂ ਜ਼ਮੀਨ ਖੋਹ ਰਹੇ ਆ ਔਰ ਖੋਹ ਕੇ ਕਹਿੰਦੇ ਆ ਜੀ ਅਸੀਂ ਨਵੇਂ ਸ਼ਹਿਰ ਵਸਾਉਣੇ ਆ, ਨਵੇਂ ਕਲੋਨੀਆਂ ਕੱਢਣੀਆਂ ਆ। ਉਹ ਵੀ ਇੱਕ ਕਿਸਾਨਾਂ ਨੂੰ ਇਹਨਾਂ ਨੇ ਧੱਬਾ ਲਾਉਣਾ ਆ ਔਰ ਕਿਸਾਨਾਂ ਦੇ ਜਿਹੜੇ ਕਿ ਹੱਕ ਆ ਖੋਹਣੇ ਆ। ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਕਿ ਸੁਚੇਤ ਹੋਵੋ, ਸੁਚੇਤ ਹੋ ਕੇ ਇਸ ਨੂੰ ਰੋਕੋ। ਭਾਰਤੀ ਜਨਤਾ ਪਾਰਟੀ ਵੀ ਰੋਕ ਰਹੀ ਆ।
ਭਾਈ, ਸਰਕਾਰ ਵੱਲੋਂ ਨਸ਼ੇ ਕਰਦੇ ਨੇ ਘਰ ਵੀ ਢਾਏ ਗਏ ਨੇ, ਇਸ ਬਾਰੇ ਕੀ ਕਹਿਣਾ?
ਦੇਖੋ, ਜਿਹੜੇ ਘਰ ਢਾਏ ਆ ਉਹ ਦਿਖਾਵੇ ਦੇ ਆ। ਆਮ ਲੋਕਾਂ ਦੇ ਵਿੱਚ ਅਸੀਂ ਵਿਚਰਦੇ ਆ, ਆਮ ਲੋਕਾਂ ਦੇ ਵਿਚਰਦੇ ਆ ਔਰ ਬਾਹਰਲੀਆਂ ਕੰਧਾਂ ਉਹ ਢਾਹ ਦਿੰਦੇ ਆ, ਬਾਕੀ ਸਾਰਾ ਘਰ ਉੱਦਾਂ ਹੀ ਆ। ਇਸ ਤਰ੍ਹਾਂ ਹੁਣ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ, ਬਾਕੀ ਤੁਸੀਂ ਸਾਰੇ ਜਾਣਦੇ ਹੀ ਆ ਕਿ ਉਹ ਬਾਹਰਲੀ ਕੰਧ ਇੱਕ ਢਾਹ ਦਿੰਦੇ ਆ ਤੇ ਬਾਕੀ ਉੱਦਾਂ ਕਿਉਂ ਰਹਿੰਦਾ।